ਸਤਨਾਮ ਸਿਰੇ ਵਾਹਿਗੁਰੂ ਸਾਹਿਬਾ ਜੀ ਸਰਠਾ ਮਹੱਲਾ ਪੰਜਵਾ ਚਰਨ ਕਾਮਲ ਸਿਓ ਜਾ ਕਾ ਮਨ ਲੀਨਾ ਸੇ ਜਾਨ ਤ੍ਰਿਪਤ ਅਗਾਈ ਗੁਣ ਅਮੋਲ ਜਿਸ ਰਿਦੈ ਨਾਮ ਬਸਿਆ ਕਿ ਨਾਰ ਤ੍ਰਿਸ਼ਨਾ ਤਿਰਖਾਈ ਚਰਨ ਕਮਲ ਸਿਉ ਜਾ ਕਾ ਮਨ ਲੀਨਾ ਸੇ ਜਨ ਤ੍ਰਿਪਤ ਆਗਾਈ ਗੌਣ ਅਮੋਲ ਜਿਸ ਰਿਦੈ ਨਾਮ ਵਸੇ ਆ ਏ ਨਰ ਤ੍ਰਿਸ਼ਨਾ ਤ੍ਰਿਕਾਈ ਹਾਰੇ ਆ ਰਾਦੇ ਰੋਗ ਅਨਦਾਈ ਜਿਸਨਾ ਇਸਰੇ ਮੇਰਾ ਰਾਮ ਸੁਨੇਹੀ ਜਿਸ ਲਖ ਦੇਦਨਾ ਜਾਣ ਆਈ ਰਹਾ ਜਹ ਜਨ ਓਟ ਗਹੀ ਪ੍ਰਾਵਤੇਰੀ اے سکھئے پرو سرنے جہنار وسریا پرکھ وداتا اے دکھیا مہ گرنے جہ گور مان پربھو لیو لائی ਏ ਮਹਾ ਆਨੰਦ ਰਸ ਕਰਿਆ ਜਹ ਪ੍ਰਭੂ ਵਿਸਾਰ ਗੁਰ ਤੇ ਬੇਮਖਾਈ ਤੇ ਨਾਰਕ ਘੋਰ ਮਹ ਪਰਿਆ ਜੇ ਤਕ ਕੋ ਲਾਇਆ ਤਿਤ ਹੀ ਲਗਾ ਤੈ ਸੋ ਹੀ ਵਰਤਾਰਾ ਨਾਨਕ ਸੈ ਪਕਰੀ ਸੰਤਨ ਕੀ ਹਿਰਦੈ ਪੈ ਮਗਨਾ ਚਰਨਾਰਾ ਜਿਤ ਕੋ ਲਾਇਆ ਤਿਤ ਹੀ ਲਗਾ ਤਸੋਹੀ ਵਰਤਾਰਾ ਨਾਨਕ ਸਹਿ ਪਕਰੀ ਸੰਤਨ ਕੀ हृद पई मगना चरनारा वाहिगुरु जीा खालसा वाहिगुरु जी फतेह